ਕਰਕੇ, ਨਹੀਂ ਤਾਂ ਇਹ 8
ਲੇਵੇ ਤੋਂ ਨੀਲੀ ਰਾਵੀ ਮੱਝ ਜਿਹੜੀ ਹੈਗੀ ਨਾ ਪੂਰੀ ਸਾਫ ਸੁਥਰੀ।
ਬਹੁਤੇ ਵੀ ਸਾਹੀਵਾਲ ਗਰਮ ਹੁੰਦੀਆਂ ਨੇ, ਜਮਾਂ ਨਹੀਂ ਗਰਮ ਹੈਗੀਆਂ। ਪਹਿਲਾਂ ਮੈਂ ਇੱਕ ਲੈ ਕੇ ਆਇਆ ਸੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਬਾਈ ਸੁਖਦੇਵ ਕੋਲੇ ਪਹੁੰਚੇ ਹੋਏ ਸੀਗੇ ਪਿੰਡ ਮਾਨਕੀ ਦੇ ਵਿੱਚ ਤੇ ਜ਼ਿਲ੍ਹਾ ਪੈ ਜਾਂਦਾ ਇਹਨੂੰ ਮਲੇਰਕੋਟਲਾ। ਮਿੱਤਰੋ, ਬਾਈ ਦੇ ਆਪਾਂ ਨਾ ਤੁਹਾਨੂੰ ਸਾਰੇ ਪਸ਼ੂ ਦਿਖਾਵਾਂਗੇ। ਪਹਿਲੀਆਂ ਚ ਦੱਸਦਾ, ਜਿਹੜੀ ਆ ਨੀਲੀ ਰਾਵੀ ਦੀ ਮੱਝ ਹੈ, ਇਹ ਬਾਈ ਨੇ ਦੇਣੀ ਆ। ਮੇਨ ਵੀਡੀਓ ਇਹਦੀ ਰਹੂਗੀ। ਜੇ ਕੋਈ ਉਦੋਂ ਬਾਅਦ ਜੇ ਗੱਲ ਕਰਕੇ ਜਾਣਕਾਰੀ ਦੇਵਾਂਗੇ ਆਹਾ ਗਾਵਾਂ ਦੀ। ਇਹ ਸਾਹੀਵਾਲ ਗਾਵਾਂ ਆਈਆਂ, ਬਾਈ ਤੋਂ ਇਹਨਾਂ ਬਾਰੇ ਜਾਣਕਾਰੀ ਲੈ ਕੇ ਦੇਵਾਂਗੇ ਤੁਹਾਨੂੰ ਵੀ ਇਹ ਕਿਵੇਂ ਠੰਡੀਆਂ ਹੈ ਕਿ ਗਰਮ ਹੈ, ਕਿੰਨਾ ਕੁ ਦੁੱਧ ਦਿੰਦੀਆਂ, ਕਿੰਨੀ ਕੁ ਫੈਂਟ ਵਾਲੀਆਂ। ਬਾਕੀ ਜਿਹੜੇ ਸਾਰੇ ਪਸ਼ੂ ਦਿਖਾ ਦਈਏ ਆਪਾਂ ਬਾਈ ਦੇ। ਇਹ ਆਹ ਦੇਖ ਲਓ, ਇੱਕ ਅੰਦਰਲੇ ਪਾਸੇ ਮੱਝ ਖੜੀ ਹੈ ਹਨਾ, ਚੰਗੇ ਕੱਦ ਕਾਠ ਵਾਲੀ, ਤੇ ਆਹ ਦੋਨੇ ਮੱਝਾਂ ਜਿਹੜੀਆਂ ਹੈਗੀਆਂ ਬਾਈ ਦੇ ਘਰੇ ਰੱਖੀਆਂ ਨੇ, ਇਸ ਦੀ ਜਾਣਕਾਰੀ ਲੈ ਕੇ ਦੇਗੇ। ਆਓ ਕਰਾਂਗੇ ਗੱਲਬਾਤ, ਕਿਵੇਂ ਲੱਗੀ ਇਹ ਮੱਝ ਤੇ ਰੇਟ ਕਿਵੇਂ ਲੱਗਿਆ, ਇਹ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ ਜਰੂਰ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਤੇ ਵੀਰ ਜੀ, ਪਹਿਲਾਂ ਤਾਂ ਆਪਾਂ ਦਰਸ਼ਕਾਂ ਨੂੰ ਤੁਹਾਡਾ ਨਾਮ ਦੱਸ ਦਈਏ ਹਨਾ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਠੀਕ ਹੈ।
ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸੁਖਦੇਵ ਵੀਰੇ, ਆਪਣਾ ਦੇਖੋ ਪਿੰਡ ਵੀ ਮੈਂ ਦੱਸਦਾ ਮਾਨਕੀ ਹੈ।
ਹਾਂਜੀ ਹਾਂਜੀ।
ਮਲੇਰਕੋਟਲਾ ਪੈ ਜਾਂਦਾ ਇਹਨੂੰ?
ਹਾਂਜੀ, ਮਲੇਰਕੋਟਲਾ ਜ਼ਿਲ੍ਹਾ ਪੈਂਦਾ ਜੀ।
ਠੀਕ ਹੈ।
ਤਕਰੀਬਨ ਮਲੇਰਕੋਟਲੇ ਤੋਂ ਇਹ 17-18 ਕਿਲੋਮੀਟਰ ਪੈ ਜਾਂਦਾ।
ਠੀਕ ਹੈ।
ਇੱਧਰ ਮਹਿਲ ਕਲਾਂ, ਉਹ ਤੋਂ 20 ਕੁ ਕਿਲੋਮੀਟਰ ਪੈ ਸ਼ੇਰਪੁਰ ਆ ਜਿਹੜਾ, ਉਹ 14 ਕਿਲੋਮੀਟਰ ਪੈ ਜਾਂਦਾ ਜੀ।
20 ਕੁ ਕਿਲੋਮੀਟਰ। ਠੀਕ ਹੈ।
ਹਾਂਜੀ।
ਪਹਿਲੀ ਗੱਲ ਤਾਂ ਬਾਈ ਤੇਰਾ ਮੈਂ ਕਹਿਣਾ ਵੀ ਰਿਣੀ ਆ ਅਸੀਂ, ਕਿਉਂਕਿ ਤੁਸੀਂ ਘੱਟੋ ਘੱਟ 6-7 ਦਿਨ ਉਡੀਕ ਕੀਤੀ ਵੀ।
ਹਾਂਜੀ। ਹਾਂਜੀ ਵੀਰ ਜੀ।
ਠੀਕ ਹੈ, ਸਾਨੂੰ ਇੰਨੇ ਜੋਗਰਾ ਸਮਝਿਆ ਤੁਸੀਂ। ਸਾਡੇ ਦੇਖਣ ਵਾਲੇ ਸਰੋਤਿਆਂ ਦੇ ਵਿੱਚ ਤੁਸੀਂ ਵੀ ਇੱਕ ਸਾਨੂੰ ਚਾਹਣ ਵਾਲੇ ਆ ਗਏ ਹਨਾ, ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ।
ਹਾਂਜੀ, ਹਾਂਜੀ। ਧੰਨਵਾਦ ਵੀਰ ਜੀ।
ਸੁਖਦੇਵ ਵੀਰੇ, ਫਿਰ ਆਪਾਂ ਨਾ ਜਿਵੇਂ ਪਹਿਲਾਂ ਵੀ ਦੱਸਿਆ, ਆਪਾਂ ਸਾਹੀਵਾਲ ਗਾਵਾਂ ਦੀ ਵੀ ਜਾਣਕਾਰੀ ਲਵਾਂਗੇ।
ਹਾਂਜੀ ਹਾਂਜੀ ਵੀਰ।
ਪਹਿਲਾਂ ਤੇਰੀ ਆ ਜਿਹੜੀ ਝੋਟੀ ਆ ਗਈ ਹਨਾ?
ਹਾਂਜੀ ਵੀਰ ਜੀ।
ਇਹਦਾ ਸੂਆ ਦੱਸ ਵੀਰੇ, ਕਿੰਨਵੇਂ ਸੂਏ ਇਹ ਸੂਣ ਵਾਲੀ ਹੈ?
ਇਹ ਤੀਸਰੇ ਸੂਏ ਸੂਣ ਵਾਲੀ ਹੈ ਵੀਰ ਜੀ।
ਠੀਕ ਆ। ਕਿੰਨੇ ਦਿਨ ਬਾਕੀ ਆ ਹੁਣ?
ਤੇ ਦਿਨ ਇਹਦੇ ਤਕਰੀਬਨ ਪੂਰੇ ਹੋ ਗਏ।
ਠੀਕ ਹੈ।
3-4 ਦਿਨ ਉੱਪਰ ਲੈ ਜੂਗੀ ਜੀ।
ਲੈ ਜੂਗੀ ਹਜੇ?
ਹਾਂਜੀ, ਹਾਂਜੀ।
ਕਿਸੇ ਪਾਸੇ ਮੈਨੂੰ ਐਂ ਲੱਗਦਾ ਹਜੇ ਤਾਂ, ਮੈਨੂੰ ਐਂ ਲੱਗਦਾ ਵੀ ਘੱਟੋ ਘੱਟ 4-5 ਦਿਨ ਤਾਂ ਪੋਲੇ ਹੱਥ ਨਹੀਂ ਲੈ ਜਾ ਸਕਦੀ।
ਹਾਂਜੀ, ਲੈ ਜਾਣਾ ਜੀ।
ਤੇ ਬਾਈ ਦੂਜੇ ਸੂਏ ਦਾ ਦੁੱਧ ਸਹੀ ਸਹੀ ਵੀ ਆਪਾਂ ਜਿਹੜਾ ਜਮਾ ਚੋਇਆ ਹੋਇਆ ਹੈਗਾ?
ਹਾਂ ਵੀਰ, 14 ਤੋਂ ਉੱਪਰ ਹੀ ਚੋਇਆ, 14.25 ਲੀਟਰ ਚੋਂਦੇ ਰਹੇ ਹਾਂ।
ਠੀਕ ਆ।
ਹਾਂਜੀ ਹਾਂਜੀ।
ਤੇ ਹੁਣ ਤੀਜੇ ਸੂਏ ਕਿੰਨਾ ਕੁ ਦੁੱਧ ਪਾ ਸਕਦੀ ਆ?
ਮੇਰੇ ਹਿਸਾਬ ਨਾਲ ਤਾਂ 15 ਲੀਟਰ ਤਾਂ ਘੱਟੋ ਘੱਟ ਦੇਣਾ ਚਾਹੀਦਾ।
ਘੱਟੋ ਘੱਟ।
ਹਾਂਜੀ ਹਾਂਜੀ।
ਠੀਕ ਆ। ਵੱਧ ਜਿਹੜੀ ਹੈਗੀ ਉਹ ਅਗਲੇ ਦੀ ਫੀਡ ਮੈਨੇਜਮੈਂਟ।
ਜਿੰਨੀ ਕੁ ਮਿਹਨਤ, ਹਾਂਜੀ, ਕਰਦਾ ਅਗਲਾ, ਸੇਵਾ ਕਰਦਾ, ਉਸ ਹਿਸਾਬ ਨਾਲ ਵੱਧ ਵੀ ਦੇ ਸਕਦੇ।
ਠੀਕ ਆ। ਉਹ ਆ ਬਾਈ, ਆਪਾਂ ਹੁਣ ਇਸ ਮੱਝ ਨੂੰ ਨੀਲੀ ਰਾਵੀ ਜਾਂ ਰਾਵੀ ਦੀ ਕਹਿ ਸਕਦੇ ਹਾਂ ਕਿ ਕਿਵੇਂ ਲੱਗਦਾ ਵੀ ਨੀਲੀ ਰਾਵੀ ਕਹਿ ਸਕਦੇ ਹਾਂ ਆਪਾਂ?
ਹਾਂ, ਨੀਲੀ ਰਾਵੀ ਚ ਹੀ ਕਹਿ ਸਕਦੇ।
ਵੀ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀ।
ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦੀਆਂ, ਅੱਖਾਂ ਵਗੈਰਾ ਸਾਰੀਆਂ ਪੂਰੀਆਂ
ਹਾਂ, ਇੱਕ ਗੱਲ ਹੋਰ ਆ ਸੁਖਦੇਵ, ਤੋਰੀਂ ਮਾੜੀ ਜਿਹੀ, ਆਪਾਂ ਮੱਝ ਤੋਰ ਕੇ ਦਿਖਾ ਦਈਏ।
ਹਾਂਜੀ।
ਠੀਕ ਹੈ, ਇਹ ਖੜੀ ਵੀ ਦਿਖਾ ਦਿੰਨਾ ਮੈਂ ਵੀ ਯਾਰ, ਲੇਵੇ ਤੋਂ ਜਿਹੜੀ ਹੈਗੀ ਨਾ ਇਹ ਬਹੁਤ ਜ਼ਿਆਦਾ ਸਾਫ਼ ਆ। ਮੱਝ ਦਾ ਕੱਲਾ ਕੱਲਾ ਥਣ ਆ, ਇੱਕ ਕਾਲਾ ਤੇ ਇੱਕ ਚਿੱਟਾ। ਠੀਕ ਹੈ, ਤੋਰੀਂ ਬਾਈ ਸੁਖਦੇਵ, ਤੇ ਪੂਛ ਵੀ ਦੇਖ ਲਓ ਤੁਸੀਂ, ਚਾਰੇ ਪੈਰ ਚਿੱਟੇ ਆ ਗਏ, ਲੇਵੇ ਤੇ ਵੀ ਨਿਸ਼ਾਨ ਆ ਗਿਆ, ਸੂ ਤੇ ਵੀ ਆ ਗਿਆ, ਦੋਨੇ ਅੱਖਾਂ ਚਿੱਟੀਆਂ ਤੇ ਸਿੰਗ ਜਿਹੜਾ ਹੈਗਾ ਉਹ ਵੀ ਬਹੁਤ ਜ਼ਿਆਦਾ ਸੋਹਣਾ ਇਸ ਨੀਲੀ ਰਾਵੀ ਮੱਝ ਦਾ ਮਿੱਤਰੋ। ਮੱਝ ਦੀ ਤੁਹਾਨੂੰ ਮੈਂ ਦੱਸਾਂ ਗੱਲ ਨਾ, ਇਹ ਆਈ ਆ ਵੀ ਜਿਵੇਂ ਮੈਂ ਸੁਖਦੇਵ ਬਾਈ ਨਾਲ ਗੱਲਾਂ ਬਾਤਾਂ ਕੀਤੀਆਂ ਸੀਗੀਆਂ ਵੀ ਯਾਰ ਜਿਹੜੀ ਹੈਗੀ ਆ ਬਾਈ ਇਹ ਕੋਈ ਗੱਪ ਮਾਰਨ ਵਾਲਾ ਦੁੱਧ ਨਹੀਂ ਹੈਗਾ। 14 ਕਿਲੋ ਆਪਾਂ ਚੋਇਆ ਹੋਇਆ ਹੈਗਾ ਤੇ ਹੁਣ ਜਿਹੜਾ ਹੈਗਾ 15 ਤੋਂ ਮੈਨੂੰ ਐ ਲੱਗਦਾ ਬਾਹਰ ਵੀ ਨਾ ਪਾ ਦੇ ਕਿਤੇ ਦੁੱਧ ਯਾਰ ਬਾਈ। ਇਹ ਆਹ ਦੇਖੋ, ਲੈ ਦੂਜੀਆਂ ਰਿੰਗਣ ਲੱਗ ਗਈਆਂ। ਲੈ ਵੀ ਲੇਵੇ ਤੋਂ ਨੀਲੀ ਰਾਵੀ ਮੱਝ ਜਿਹੜੀ ਹੈਗੀ ਨਾ ਪੂਰੀ ਸਾਫ ਸੁਥਰੀ ਆ। ਆਹ ਦੇਖੋ ਹੁਣ ਤੁਸੀਂ, ਕੱਦ ਕਾਠ ਵੀ ਜਿਹੜਾ ਚੰਗਾ ਐ ਨਹੀਂ ਹੈਗਾ, ਛੋਟੇ ਜਿਹੇ ਕੱਦ ਕਾਠ ਵਾਲੀ ਆ। ਬਾਕੀ ਜਿਹੜੀ ਹੈਗੀ ਆ ਉਹ ਤੁਹਾਡੇ ਸਾਹਮਣੇ ਆ। ਸੁਖਦੇਵ ਬਾਈ ਯਾਰ, ਜਿਹੜਾ ਲੇਵੇ ਨੂੰ ਥਣ ਲੱਗਿਆ ਹਨਾ, ਮੈਂ ਕਹਿਣਾ ਵੀ ਉਹ ਕੱਲਾ ਕੱਲਾ ਪੂਰਾ ਗੈਪ ਤੇ ਕਿ ਨਹੀਂ ਯਾਰ ਸੋਹਣਾ।
ਹਾਂਜੀ ਹਾਂਜੀ, ਬਿਲਕੁਲ, ਹਾਂ ਜੀ, ਪੂਰੇ ਗੈਪ ਤੇ ਹੈ ਜੀ। ਬਾਕੀ ਸਾਊ ਸਾਊ ਸ਼ਰੀਫ ਵਧੀਆ ਜੀ।
ਅੱਛਾ,
ਜਿਹੜੇ ਪੈਰ ਤੇ ਖੜ ਗਈ ਕਟਰੂ ਚੁੰਘਾਉਣ ਵੇਲੇ, ਉਸੇ ਪੈਰਾਂ ਤੇ ਉਵੇਂ ਹੀ ਚੋ ਲਿਆ, ਕਦੇ ਪੈਰ ਨਹੀਂ ਚੱਕਿਆ ਇਹਨੇ।
ਪੈਰ ਨਹੀਂ ਚੱਕਿਆ ਤੇ ਠੰਡੀ ਸੀਲ ਆ ਗਈ, ਘਰੇ ਰੱਖਣ ਵਾਲੀ ਆ।
ਨਹੀਂ ਜੀ। ਹਾਂ ਜੀ, ਪੂਰੇ ਠੰਡ। ਬਿਲਕੁਲ ਬਿਲਕੁਲ ਵੀਰ ਜੀ।
ਤੇ ਸੁਖਦੇਵ ਫਿਰ ਮੈਨੂੰ ਐਂ ਦੱਸ ਕਿ ਜਦੋਂ ਮਤਲਬ ਗੱਭ ਹੋ ਗਈ ਇਹ ਤੇ ਉਦੋਂ ਬਾਅਦ ਇਹਦੀ ਕਿੰਨਾ ਚਿਰ ਮਤਲਬ ਦੁੱਧ ਦਿੱਤਾ ਇਹਨੇ?
ਹਾਂਜੀ ਹਾਂਜੀ। ਇਹਨੇ ਜੀ 7 ਮਹੀਨੇ 10 ਕੁ ਦਿਨ ਦੁੱਧ ਦਿੱਤਾ ਜੀ।
7 ਮਹੀਨੇ 10 ਕੁ ਦਿਨ।
ਹਾਂ ਜੀ, ਥੋੜਾ ਜਿਹਾ ਇਹ ਨਾ 2 ਕੁ ਮਹੀਨੇ ਲੇਟ ਹੋ ਗਈ ਸੀ ਗੱਭਣ, ਉਹਦੇ ਕਰਕੇ, ਨਹੀਂ ਤਾਂ ਇਹ 8 ਮਹੀਨੇ ਪੂਰੇ ਕਰ ਜਾਂਦੀ ਜੀ।
ਠੀਕ ਹੈ, ਠੀਕ ਆ। ਨਹੀਂ ਯਾਰ ਤੇਰੀ ਮੱਝ ਜਿਹੜੀ ਹੈਗੀ ਆ ਬਾਹਲੀ ਸਾਫ਼ ਆ, ਲੇਵੇ ਦੀ ਜਿਹੜੀ ਬਣਤਰ ਬੁੰਤਰ ਤਾਂ ਤੁਸੀਂ ਦੇਖੋਗੇ ਨਾ ਮਿੱਤਰੋ ਬਹੁਤ ਚੰਗੀ ਆ। ਬੰਨ ਬਾਈ ਸੁਖਦੇਵ ਫਿਰ ਕਰਾਂ। ਬਾਕੀ ਸੁਖਦੇਵ ਤੋਂ ਨਾ ਹੁਣ ਮੁੱਲ ਪੁੱਛਦੇ ਆ ਵੀ ਸੁਖਦੇਵ ਦਾ ਭਾਈ ਮੁੱਲ ਵੀ ਜਿਹੜਾ ਰਹੂਗਾ ਨਾ ਉਹ ਕੀ ਰਹੂਗਾ। ਮੱਝ ਤਾਂ ਚੰਗੀ ਚੰਗੀ, ਕਿਤੇ ਮੁੱਲ ਬਾਹਲਾ ਚੰਗਾ ਨਾ ਕਰਦੀ ਸੁਖਦੇਵ, ਦੇਖ ਲਾ ਹੁਣ ਦੇਣ ਜੀ ਵਾਲੀ ਗੱਲਬਾਤ ਹੀ ਰੱਖੀ। ਠੀਕ ਹੈ,
ਨਹੀਂ ਵੀਰ ਜੀ, ਰੱਖਾਂਗੇ ਤਾਂ ਜਾਇਜ਼ ਜੀ, ਕੋਈ ਬਾਹਲਾ ਨਹੀਂ।
ਹਾਂ ਪਰ ਬਸ ਮੈਂ ਤੈਨੂੰ ਦੱਸਦਾ ਬਸ ਵੀ ਉੱਥੇ ਹੀ ਰੱਖ ਲਈ ਜਿੱਥੇ ਆਪਾਂ ਡਨ ਕਰਨਾ ਕੰਮ।
ਹਾਂ ਜੀ, ਹਾਂ, ਮੈਂ ਇਹਦਾ ਮੁੱਲ ਤਾਂ ਵੀਰ ਜੀ 165 ਕਰਦੇ ਆ।
ਹੁਣ ਦੱਸ ਕਿੰਨਾ? ਅੱਛਾ ਠੀਕ ਹੈ,
ਹਾਂ ਜੀ, ਤੇ ਉਹਦੇ ਵਿੱਚੋਂ ਮਾਣ ਤਾਣ ਵਧੀਆ ਕਰ ਦਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ, ਮਾਨਤਾਨ, ਚਲੋ ਵੈਰੀ ਗੁੱਡ।
ਹਾਂਜੀ ਹਾਂਜੀ।
ਅੱਛਾ ਸੁਖਦੇਵ, ਇਹ ਤਾਂ ਹੋ ਗਈ ਆਪਣੀ ਗੱਲਬਾਤ ਮੱਝ ਦੀ। ਇੱਧਰ ਆ ਹੁਣ ਜਿਹੜਾ ਸਾਡੇ ਫਾਇਦੇ ਦੀ ਗੱਲ ਦੱਸ ਹੁਣ ਵੀ।
ਹਾਂਜੀ ਹਾਂਜੀ ਵੀਰ ਜੀ।
ਦੇਖ ਯਾਰ ਆਹ ਤਾਂ ਆਪਾਂ ਜਿਹੜੀਆਂ ਵੇਚਣੀਆਂ ਤਾਂ ਹੈ ਨਹੀਂ ਆ।
ਹਾਂਜੀ ਹਾਂਜੀ, ਇਹਦੀ ਸਲਾਹ ਹੈਗੀ ਸੀ, ਇਹਦੇ ਥੋੜਾ ਜਿਹਾ ਨਾ ਜ਼ਖਮ ਹੋ ਗਿਆ ਥਣ ਤੇ, ਇਹਦੇ ਕਰਕੇ ਮੈਂ ਰੋਕ ਲਈ ਵੀ ਐਵੇਂ ਲਾਂਭੇ ਜਿਹੇ ਵਾਲਾ ਗੱਲ ਨਾ ਹੋਵੇ।
ਠੀਕ ਆ। ਨਹੀਂ ਵੈਸੇ ਮੈਨੂੰ ਐਂ ਦੱਸ ਵੀ ਚਲੋ ਕਿਸੇ ਵਪਾਰੀ ਭਰਾ ਦੇ ਜਦੋਂ ਘਰੋਂ ਵੀਡੀਓ ਬਣਾਉਣੇ ਆਪਾਂ, ਉਦੋਂ ਐਂ ਕਹਿੰਦੇ ਵੀ ਇਹ ਬਾਹਲੀ ਠੰਡੀ ਸੀਲ ਆ ਯਾਰ, ਐਂ ਆ ਫਲਾਨਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਠੰਡੀ ਸੀਲ ਤੇਰੇ ਘਰ ਦੀਆਂ ਗਾਵਾਂ ਠੰਡੀਆਂ ਹੈਗੀਆਂ ਕਿ ਨਹੀਂ ਹੈਗੀਆਂ?
ਹਾਂ ਜੀ ਹਾਂ, ਬਿਲਕੁਲ ਠੰਡੀਆਂ ਨੇ, ਕੋਈ ਇਹੋ ਜਿਹੀ ਗੱਲ ਨਹੀਂ, ਜਿਵੇਂ ਮਰਜ਼ੀ ਚਾਹੇ ਇਹਨੂੰ ਲੇਡੀਜ਼ ਚੋ ਲੈਣ ਚਾਹੇ ਜੈਂਟਸ, ਕੋਈ ਮਰਜ਼ੀ ਓਪਰਾ ਬੰਦਾ ਵੀ ਆ ਕੇ ਬਹਿ ਜੇ, ਕਦੇ ਉਹ ਨਹੀਂ ਕੀਤਾ ਜੀ।
ਹਾਂ ਠੀਕ ਆ ਬਾਈ ਜੀ, ਠੀਕ ਆ।
ਜਾਂਦੀ ਕਟਰੂ ਅਜੇ ਬਛਰੂ ਹੁੰਦਾ ਜਿਹੜਾ, ਉਹ ਜ਼ਰੂਰ ਅੱਗੇ ਬੰਨਣਾ ਪੈਂਦਾ, ਪਰ ਕਦੇ ਐ ਨਹੀਂ ਹੋਇਆ ਵੀ ਢਲਾਤਾ ਦੁੱਧ ਜਾਂ ਕਿਵੇਂ ਲੋਕ ਕਹਿ ਦਿੰਦੇ ਨੇ ਵਿੱਚ ਬਈ।
ਹਾਂ ਹਾਂ
ਇੱਕ ਮੈਂ ਫੇਰ ਲਿਆ, ਇਹਦੀ ਬੱਚੀ ਆ ਉਹ ਅੱਗੇ, ਉਹ ਵੀ ਸੂਪੀ, ਉਹਨੂੰ 1 ਮਹੀਨਾ ਹੋ ਗਿਆ ਸੂਈ ਨੂੰ।
ਹਾਂ ਹਾਂ,
ਉਹਨੇ ਚਲੋ ਪਲੂਣ ਸੀ, ਉਹਨੇ 5-10 ਕੁ ਦਿਨ ਮਾੜਾ ਮੋਟਾ ਜਿਹਾ ਕੀਤਾ, ਹੁਣ ਉਹ ਵੀ ਨਹੀਂ, ਜਮ੍ਹਾਂ ਹੀ ਨਹੀਂ ਕਰਦੀ, ਆਰਾਮ ਨਾਲ ਜੇ ਮਰਜ਼ੀ ਚੋ ਲਓ ਜੀ ਉਹਨੂੰ।
ਕੀਤਾ। ਠੀਕ ਆ, ਠੀਕ ਆ। ਹਾਂ ਸੁਖਦੇਵ ਬਾਈ, ਫਿਰ ਇਹਦੀ ਜਿਹੜੀ ਵਿਚਾਲੇ ਗਾਂ ਖੜੀ ਆ, ਇਹਨੇ ਕਿੰਨਾ ਦੁੱਧ ਮਤਲਬ ਦਿੱਤਾ ਤੁਹਾਨੂੰ?
ਹਾਂਜੀ। ਇਹਨੇ ਜੀ ਜਦੋਂ ਮੈਂ ਲਿਆਂਦੀ ਸੀ ਉਦੋਂ ਤਾਂ ਇਹਨੇ 13.5 14 ਲੀਟਰ ਦਿੱਤਾ ਸੀ, ਤੇ ਉਸ ਤੋਂ ਬਾਅਦ ਦੂਸਰੇ ਸੂਏ ਹੁਣ ਜਦੋਂ ਸੂਈ ਹੋਈ ਆ, ਹੁਣ ਇਹਨੂੰ ਤਕਰੀਬਨ 4 ਮਹੀਨੇ ਤੋਂ ਉੱਪਰ ਹੋ ਗਏ।
ਹੂੰ
ਤੇ ਹੁਣ ਵੀ ਇਹ 13 13.5 ਲੀਟਰ ਦੁੱਧ ਦਿੰਦੀ ਆ। ਇਹਨੇ ਜਾਂਦੀ ਸੱਜਰ ਨੇ 16.5 ਲੀਟਰ ਦੁੱਧ ਆਰਾਮ ਨਾਲ ਦਿੱਤਾ।
ਫੈਂਟ ਕਿੰਨੀ ਰਹਿੰਦੀ ਆ?
ਫੈਂਟ ਇਹਦੀ 4 ਪਲੱਸ 4.5 ਦੇ ਆਰਾਮ ਨਾਲ ਰਹਿੰਦੀ ਨੇ ਵੀਰੇ।
ਮਤਲਬ
ਮੱਝਾਂ ਵਰਗਾ ਦੁੱਧ ਆ, ਸਾਨੂੰ ਕਦੇ ਐ ਨਹੀਂ ਲੱਗਿਆ ਵੀ ਮੱਝ ਦਾ ਜਾਂ ਇਹਦਾ।
ਠੀਕ ਹੈ।
ਹਾਂ, ਜਿਹੜੀ ਇਹਦੀ ਵੱਛੀ ਆ ਉਹ ਉਦੋਂ ਵੀ ਉਹ 6 ਪਲੱਸ ਰਹਿੰਦੀ ਆ ਫੈਟ ਉਹਦੀ।
ਨਹੀਂ, 6 ਤੋਂ।
ਹਾਂਜੀ ਹਾਂਜੀ, ਇਹਦੀ ਵੀ 5 ਪਲੱਸ ਰਹਿੰਦੀ ਆ।
ਠੀਕ ਹੈ। ਮਤਲਬ ਆਪਾਂ ਕਹਿ ਸਕਦੇ ਹਾਂ ਵੀ ਜਿਵੇਂ ਮੇਰੇ ਵਰਗਾ ਜਦੋਂ ਕੈਮਰਾ ਚੱਕੀ ਖੜਾ ਹੁੰਦਾ ਜੋ ਗਾਂ ਵੀ ਇਹਦੀ ਤਾਂ ਯਾਰ 5-6 ਫੈਂਟ ਆਊਗੀ, ਉਹ ਹੈ ਤਾਂ ਸਹੀ ਫਿਰ।
ਹਾਂਜੀ ਹਾਂਜੀ ਹਾਂਜੀ, ਹਾਂ ਬਿਲਕੁਲ ਸਹੀ ਹੈ ਜੀ, ਸਹੀ ਹੈ।
ਨਹੀਂ, ਠੀਕ ਹੈ ਗੱਲ। ਨਹੀਂ, ਬਹੁਤ ਬਹੁਤ ਧੰਨਵਾਦ ਬਾਈ ਤੇਰਾ ਜਿਹੜੀ ਸਾਨੂੰ ਇੰਨੀ ਕੁ ਜਾਣਕਾਰੀ ਦਿੱਤੀ ਹਨਾ।
ਹਾਂਜੀ ਹਾਂਜੀ ਹਾਂਜੀ
ਬਾਕੀ ਬਾਈ ਸੁਖਦੇਵ ਆਈਂ ਕਰਾਂ, ਨੰਬਰ ਦੇ ਸਾਨੂੰ, ਨੰਬਰ ਕਿਹੜਾ ਚੱਲਦਾ?
ਹਾਂ, ਨੰਬਰ ਮੇਰਾ ਚੱਲਦਾ ਜੀ 98555 25593 ਜੀ।
ਠੀਕ ਆ।
ਹਾਂ
ਜਾਣਕਾਰੀ ਇੱਕ ਹੋਰ ਦੇ ਦਾਂ ਦਰਸ਼ਕਾਂ ਨੂੰ ਵੀ ਸੁਖਦੇਵ ਬਾਈ ਨਾ ਜੇ ਗੱਲ ਕਰੀਏ ਗੌਰਮੈਂਟ ਜੌਬ ਤੇ ਆ, ਮਾਸਟਰੀ ਦੇ ਨਾਲ ਨਾਲ ਸ਼ੌਂਕ ਪੈਦਾ, ਮਤਲਬ ਸ਼ੌਂਕ ਪਾਲਿਆ ਹੋਇਆ ਹਨਾ।
ਹਾਂ, ਸ਼ੌਂਕ ਆ ਜੀ। ਹਾਂਜੀ ਹਾਂਜੀ ਬਿਲਕੁਲ ਜੀ, ਸ਼ੌਂਕ ਦੇ ਰੱਖੀ ਹੋਏ ਨੇ ਵੀ ਆਪਣਾ ਘਰ ਦਾ ਦੁੱਧ ਹੋਵੇ ਤੇ ਸ਼ੌਂਕ ਜ਼ਰੂਰ ਆ।
ਹਾਂ, ਠੀਕ ਹੈ, ਠੀਕ ਹੈ,
ਸਵੇਰੇ ਸ਼ਾਮ ਮੈਂ ਇਹਨਾਂ ਦੀ ਗੌਰ ਪੂਰੀ ਕਰਦਾ, ਧਾਰਾਂ ਵੀ ਆਪ ਕੱਢੀ ਦੀਆਂ ਨੇ ਵੀਰ ਜੀ।
ਠੀਕ ਹੈ ਗੱਲ।
ਹਾਂਜੀ ਹਾਂਜੀ
ਨਹੀਂ ਯਾਰ, ਸ਼ੌਂਕ ਤਾਂ ਚਾਹੀਦਾ, ਸ਼ੌਂਕ ਬਿਨਾਂ ਕੋਈ ਜ਼ਿੰਦਗੀ ਦਾ ਮੈਂ ਕਹਿੰਦਾ ਹੈ ਨਹੀਂ ਗੀ ਹਨਾ।
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਬਹੁਤ ਬਹੁਤ ਧੰਨਵਾਦ ਬਾਈ।
ਧੰਨਵਾਦ ਜੀ ਸਾਰਿਆਂ ਦਾ।
ਲੋ ਵੀ ਮਿੱਤਰੋ, ਤੁਸੀਂ ਨਾ ਦੱਸਿਓ ਜਰੂਰ ਬਾਈ ਸੁਖਦੇਵ ਦੀਆਂ ਮਤਲਬ ਤੁਹਾਨੂੰ ਮੱਝਾਂ ਗਾਵਾਂ ਕਿਵੇਂ ਲੱਗੀਆਂ ਹਨਾ। ਮੱਝ ਦੀ ਵੀ ਗੱਲ ਕਰੀਏ ਆਪਾਂ, ਗਾਵਾਂ ਦੀ ਗੱਲ ਕਰੀਏ, ਸਾਰੀਆਂ ਠੰਡੀਆਂ ਸੀਲ ਆ ਗਈਆਂ। ਇਹ ਪਸ਼ੂ ਕੋਈ ਗਰਮ ਧੜੇ ਦੇ ਪਸ਼ੂ ਨਹੀਂ ਹੈਗੇ, ਜਿਵੇਂ ਆਪਾਂ ਨੂੰ ਖੜੀਆਂ ਦਾ ਆਹ ਮੱਝ ਦਾ ਤਾਂ ਖੜੀ ਦਾ ਵੀ ਪਤਾ ਲੱਗਦਾ ਯਾਰ, ਅੱਖ ਹੀ ਨਰਮ ਆ ਹਨਾ। ਤੇ ਬਾਕੀ ਗੌਰ ਇੱਥੇ ਆ ਕੇ ਕਰਿਓ ਆਪਦੀ ਹਨਾ, ਤਸੱਲੀ ਇੱਥੇ ਆ ਕੇ ਕਰਿਓ। ਸੂਣ ਦੇ ਘੱਟੋ ਘੱਟ 4-5 ਦਿਨ ਲਊਗੀ, ਸੂਪੇ ਪਹਿਲਾਂ ਸੂਪੇ। ਕਿਵੇਂ ਲੱਗੀ ਦੱਸਿਓ ਫਿਰ।